ਉਹ ਅਮੀਰ ਲੋਕ ਗਰੀਬ ਹੋ ਜਾਂਦੇ ਨੇ ਜਿਨ੍ਹਾਂ ਘਰ ਆਹ ਚੀਜ਼ ਆਉਣ ਲੱਗ ਪਏ। ਤੁਸੀਂ ਆਪਣੀ ਜ਼ਿੰਦਗੀ ਵਿੱਚ ਵੇਖਿਆ ਹੋਗਾ ਕਿ ਕਈ ਅਮੀਰ ਲੋਕ ਵੀ ਗਰੀਬ ਹੋ ਜਾਂਦੇ ਨੇ। ਹੌਲੀ ਹੌਲੀ ਉਹਨਾਂ ਦਾ ਜਿਹੜੀ ਜਾਇਦਾਦ ਹੁੰਦੀ ਆ, ਚਾਹੇ ਉਹ ਘਰ ਜ਼ਮੀਨ ਹੋਵੇ, ਚਾਹੇ ਕੋਈ ਹੋਰ ਕਾਰੋਬਾਰ ਹੋਵੇ, ਦੁਕਾਨ ਹੋਵੇ, ਬਿਜ਼ਨਸ ਹੋਵੇ, ਉਹ ਫੇਲ ਹੋਣਾ ਸ਼ੁਰੂ ਹੋ ਜਾਂਦਾ ਤੇ ਹਾਲਾਤ ਇੱਥੋਂ ਤੱਕ ਆ ਜਾਂਦੇ ਕਿ ਬਹੁਤ ਜ਼ਿਆਦਾ ਘਰ 'ਚ ਗਰੀਬੀ ਆ ਜਾਂਦੀ ਆ। ਕਹਿਣ ਤੋਂ ਭਾਵ ਕਿ ਕੋਈ ਉਹਨਾਂ ਨੂੰ ਉਧਾਰ ਦੇਣ ਨੂੰ ਵੀ ਤਿਆਰ ਨਹੀਂ ਹੁੰਦਾ, ਜਿਨ੍ਹਾਂ ਘਰਾਂ ਦੇ ਵਿੱਚ ਆਹ ਚੀਜ਼ ਆਉਣ ਲੱਗ ਪਏ। ਨਾਲ ਹੀ ਤੁਸੀਂ ਇਹ ਵੀ ਵੇਖਿਆ ਹੋਣਾ ਕਿ ਕਈ ਲੋਕ ਗਰੀਬ ਹੋਣ ਤਾਂ ਉਹ ਵੀ ਕੁਝ ਸਮੇਂ ਬਾਅਦ, 5, 10, 15, 20 ਸਾਲਾਂ ਬਾਅਦ ਅਮੀਰ ਹੋ ਜਾਂਦੇ ਨੇ, ਘਰ ਸੋਹਣੇ ਬਣ ਜਾਂਦੇ ਨੇ, ਘਰਾਂ 'ਚ ਉਹਨਾਂ ਦੇ 'ਚ ਹਰ ਤਰ੍ਹਾਂ ਦੀ ਸਹੂਲਤ ਮਿਲ ਜਾਂਦੀ ਆ ਤੇ ਰੱਬ ਸੋਹਣਾ ਭਾਗ ਲਾ ਦਿੰਦਾ। ਲੇਕਿਨ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅਮੀਰ ਹੋ ਕੇ ਗਰੀਬ ਨਾ ਹੋਈਏ, ਤੇ ਸਾਨੂੰ ਆਪਣੇ ਘਰ ਵਿੱਚ ਇੱਕ ਅਜਿਹੀ ਚੀਜ਼ ਜਿਹੜੀ ਉਹ ਵੜਨ ਨਹੀਂ ਦੇਣੀ ਚਾਹੀਦੀ, ਆਉਣ ਨਹੀਂ ਦੇਣੀ ਚਾਹੀਦੀ। ਇਹ ਕੋਈ ਵਹਿਮ ਭਰਮ ਤੇ ਅੰਧ ਵਿਸ਼ਵਾਸ ਨਹੀਂ ਆ, ਪਰ ਕੀ ਆ ਕਿ ਮਨੁੱਖੀ ਸੁਭਾਅ ਇੱਕ ਲਾਲਚੀ ਸੁਭਾਅ ਆ, ਉਹਨੂੰ ਹੁੰਦਾ ਜਿੱਧਰੋਂ ਮਰਜ਼ੀ ਕੋਈ ਚੀਜ਼ ਆਵੇ, ਮੇਰੇ ਘਰ ਆ ਜਾਵੇ। ਪਰ ਇੱਕ ਗੱਲ ਯਾਦ ਰੱਖਿਓ ਕਿ ਅਮੀਰ ਲੋਕ ਜਿਹੜੇ ਨੇ, ਖਾਨਦਾਨੀ ਲੋਕ ਨੇ, ਜਿਹੜੇ ਚੰਗੇ ਲੋਕ ਨੇ, ਉਹ ਇਹ ਗੱਲ ਜਾਣਦੇ ਨੇ ਕਿ ਜਿੱਦਾਂ ਦੀ ਸਾਡੀ ਸੋਚ ਹੋ ਜਾਂਦੀ ਆ, ਜਿਵੇਂ ਦੇ ਸਾਡੇ ਵਿਚਾਰ ਹੋ ਜਾਂਦੇ ਆ, ਉਵੇਂ ਦਾ ਹੀ ਸਾਡੇ ਆਲੇ ਦੁਆਲੇ ਵਾਤਾਵਰਨ ਬਣਨ ਲੱਗ ਪੈਂਦਾ ਆ। ਅਸੀਂ ਉੱਦਾਂ ਦੇ ਮਾਹੌਲ 'ਚ ਰਹਿਣ ਲੱਗ ਪੈਂਦੇ, ਸਾਡਾ ਦਿਮਾਗ ਉੱਥੇ ਸੈੱਟ ਹੋ ਜਾਂਦਾ। ਹੁਣ ਤੁਸੀਂ ਵੇਖਿਆ ਹੋਣਾ ਕਿ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਲੋਕ ਤਰੱਕੀ ਕਰ ਰਹੇ ਸੀ, ਅਮੀਰ ਹੋ ਰਹੇ ਸੀ ਲਗਾਤਾਰ, ਤੇ ਕੁਝ ਕੁ ਲੋਕਾਂ ਨੇ, ਕੁਝ ਸ਼ੈਤਾਨ ਲੋਕਾਂ ਨੇ ਇੱਕ ਅਜਿਹੀਆਂ ਪਾਲਿਸੀਆਂ ਲਿਆਂਦੀਆਂ ਕਿ ਇਹਨਾਂ ਲੋਕਾਂ ਨੂੰ ਕੁਝ ਮੁਫਤ ਵਾਲੀਆਂ ਚੀਜ਼ਾਂ ਦੀ ਆਦਤ ਪਾ ਦਿੱਤੀ ਜਾਵੇ। ਜਿਵੇਂ ਪੰਜਾਬ ਦੇ ਵਿੱਚ ਜਿਹੜੇ ਸੌਖੇ ਲੋਕ ਨੇ, ਲੋੜਵੰਦ ਤੇ ਠੀਕ ਹੈ, ਜਿਹਦੀ ਲੋੜ ਉਹਦਾ ਆਪਣੀ ਜਗ੍ਹਾ ਤੇ ਆ, ਇਹਦਾ ਉਹਦੇ ਨਾਲ ਕੋਈ ਸੰਬੰਧ ਨਹੀਂ, ਲੇਕਿਨ ਕਈ ਜਿਹੜੇ ਸੌਖੇ ਲੋਕ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਵੀ ਨੇ, ਜਿਨ੍ਹਾਂ ਕੋਲ ਜਾਇਦਾਦ ਵੀ ਆ, ਘਰ ਬਾਰ ਵੀ ਸੋਹਣੇ ਆ, ਕਈ ਤਰ੍ਹਾਂ ਦੀ ਉਹਨਾਂ ਕੋਲ ਨੌਕਰੀ ਧੰਦਾ ਵੀ ਹੋ ਸਕਦਾ, ਕਈ ਇਹੋ ਜਿਹੇ ਲੋਕਾਂ ਦੇ ਘਰਾਂ 'ਚ ਕੀ ਸਰਕਾਰ ਨੂੰ ਨਹੀਂ ਪਤਾ? ਇਹ ਕਈ ਲੋਕੀ ਸਮਝਦੇ ਨੇ ਸਰਕਾਰ ਨੂੰ ਕਿਹੜਾ ਪਤਾ, ਸਾਡਾ ਆਟਾ ਦਾਲ ਦਾ ਕਾਰਡ ਬਣਿਆ, ਸਾਡੇ ਘਰ ਫ੍ਰੀ ਦੇ ਵਿੱਚ ਰਾਸ਼ਨ ਆ ਰਿਹਾ, ਕਣਕ ਆ ਰਹੀ ਹੈ, ਸਰਕਾਰ ਨੂੰ ਕੁਝ ਨਹੀਂ ਪਤਾ, ਅਸੀਂ ਸਰਕਾਰ ਨੂੰ ਸ਼ਦਾਈ ਬਣਾਇਆ। ਨਹੀਂ, ਸਰਕਾਰਾਂ ਨੂੰ ਸਾਰਾ ਪਤਾ ਹੁੰਦਾ। ਸਰਕਾਰਾਂ ਚਾਹੁੰਦੀਆਂ ਨੇ, ਕੁਝ ਸਰਕਾਰਾਂ ਚਾਹੁੰਦੀਆਂ ਨੇ ਕਿ ਅਸੀਂ ਆਪਣੇ ਉਹਨਾਂ ਲੋਕਾਂ ਦੇ ਦਿਮਾਗ 'ਚ ਇਹ ਫਿੱਟ ਪਾ ਦਈਏ ਕਿ ਭਈ ਤੁਹਾਨੂੰ ਫ੍ਰੀ 'ਚ ਮਿਲ ਰਿਹਾ, ਤੁਸੀਂ ਆਦਤ ਪਾ ਲਓ। ਤੇ ਜਦੋਂ ਅਸੀਂ ਫ੍ਰੀ ਦੇ ਵਿੱਚ ਕੋਈ ਚੀਜ਼ ਮੰਗਣ ਲੱਗ ਪੈਂਦੇ ਹਾਂ, ਲੈਣ ਲੱਗ ਪੈਂਦੇ ਹਾਂ, ਫਿਰ ਅਸੀਂ ਉਹਦੇ ਸਹਿਜੇ ਸਹਿਜੇ 1 ਸਾਲ, 2 ਸਾਲ, 3 ਸਾਲ, 4 ਸਾਲ, 5 ਸਾਲ, 10 ਸਾਲ ਬਾਅਦ, ਉਦੋਂ ਬਾਅਦ ਸਾਡਾ ਆਹ ਜਿਹੜਾ ਬਲੱਡ ਆ ਨਾ, ਉਵੇਂ ਦਾ ਹੀ ਵਰਕ ਕਰਨ ਲੱਗ ਪੈਂਦਾ, ਸਾਡਾ ਦਿਮਾਗ ਉਵੇਂ ਦਾ ਵਰਕ ਕਰਨ ਲੱਗ ਪੈਂਦਾ, ਸਾਡੀ ਆਦਤ ਬਣ ਜਾਂਦੀ ਸਾਨੂੰ ਫ੍ਰੀ 'ਚ ਲੈਣ ਦੀ। ਜਦੋਂ ਅਸੀਂ ਫ੍ਰੀ 'ਚ ਲੈਣ ਲੱਗ ਪੈਂਦੇ, ਫਿਰ ਅਸੀਂ ਮਿਹਨਤ ਕਰਨੀ ਛੱਡ ਦਿੰਦੇ ਹਾਂ, ਕਿਉਂਕਿ ਮਿਹਨਤ ਜਿਹੜੀ ਆ ਉਹ ਹੀ ਤਰੱਕੀ ਦਾ ਰਾਹ ਆ, ਮਿਹਨਤ ਹੀ ਜਿੱਤਾਂ ਦਾ ਰਾਹ ਆ, ਮਿਹਨਤ ਹੀ ਤਰੱਕੀ ਦੀਆਂ ਮੰਜ਼ਿਲਾਂ ਨੂੰ ਪੂਰਾ ਕਰਨ ਦਾ ਰਾਹ ਆ। ਇਸ ਕਰਕੇ ਸਰਕਾਰਾਂ ਨੇ ਜਾਣ ਬੁੱਝ ਕੇ ਸਾਡੇ ਦਿਮਾਗ ਦੇ ਵਿੱਚ ਮੁਫਤ ਵਾਲੀਆਂ ਚੀਜ਼ਾਂ ਪਾ ਦਿੱਤੀਆਂ। ਅੱਜ ਸਾਡੇ ਬਹੁਤ ਸਾਰੇ ਲੋਕਾਂ ਨੇ ਮੁਫਤ ਦੀਆਂ ਆਦਤਾਂ ਪਾ ਲਈਆਂ, ਜਿਹਦੇ ਕਰਕੇ ਸਾਡੇ ਘਰਾਂ 'ਚ ਗਰੀਬੀ ਆਉਣ ਲੱਗ ਪਈ, ਲੜਾਈ ਝਗੜਾ ਆਉਣ ਲੱਗ ਪਿਆ, ਮੁਫਤਖੋਰੀ ਆਉਣ ਲੱਗ ਪਈ। ਅਸੀਂ ਇੱਕ ਨਿੱਕੀ ਨਿੱਕੀ ਚੀਜ਼ ਤੇ, 10-10, 20-20 ਰੁਪਈਆਂ ਦੀ ਚੀਜ਼ ਤੇ, 50-50, 100-100, 500, 1000 ਰੁਪਈਏ ਵਾਲੀ ਚੀਜ਼ ਤੇ ਇੱਕ ਦੂਜੇ ਨਾਲ ਲੜਨ ਲੱਗ ਪਏ। ਵੱਟਾਂ ਬੰਨਿਆਂ ਤੋਂ ਲੜਨ ਲੱਗ ਪਏ, ਰੁੱਖਾਂ ਤੋਂ ਲੜਨ ਲੱਗ ਪਏ, ਖਾਲਾਂ ਤੋਂ ਲੜਨ ਲੱਗ ਪਏ, ਜਾਂ ਨਿੱਕੀ ਜਿਹੀ ਕਿਤੇ ਛੋਟੀ ਜਿਹੀ ਟੁੱਟ ਫੁੱਟ ਤੋਂ ਵੀ ਲੜਨ ਲੱਗ ਪਏ ਆਪਸੀ ਭਾਈਚਾਰਿਆਂ 'ਚ। ਇਹ ਸਾਡਾ ਦਿਮਾਗ ਉੱਥੇ ਸੈੱਟ ਹੋ ਗਿਆ। ਅਮੀਰ ਲੋਕਾਂ ਦੇ ਘਰਾਂ 'ਚ ਕਦੀ ਵੀ ਇੰਜ ਨਹੀਂ ਹੁੰਦਾ ਕਿ ਉਹ ਮੁਫਤ ਵਾਲੀ ਚੀਜ਼ ਲੈਣ। ਕਦੀ MLA ਦੇ ਘਰ 'ਚ ਮੁਫਤ ਵਾਲੀ ਚੀਜ਼ ਗਈ ਵੀ ਉਹ ਕਣਕ, ਆਟਾ, ਦਾਲ? ਕਿਉਂਕਿ ਜਦੋਂ ਉਹ ਆਪਣਾ ਫਾਰਮ ਭਰਦੇ ਤਾਂ ਉਹਦੇ ਵਿੱਚ ਹਮੇਸ਼ਾ ਹੁੰਦਾ ਜੀ ਉਹਨਾਂ ਕੋਲ ਬੜੇ ਥੋੜ੍ਹੇ ਜਿਹੇ ਪੈਸੇ ਆ, ਵੱਧ ਤੋਂ ਵੱਧ ਲੱਖ ਰੁਪਈਆ, ਉਹਨਾਂ ਦੇ ਨਾਂ ਤੇ ਗੱਡੀ ਤੱਕ ਨਹੀਂ ਆ, ਘਰ ਨਹੀਂ ਹੈਗਾ, ਜ਼ਮੀਨ ਪ੍ਰਾਪਰਟੀ ਨਹੀਂ ਹੈਗੀ। ਫਿਰ ਉਹਨਾਂ ਦੇ ਘਰ ਉਹ ਇਲੈਕਸ਼ਨ ਕਿੱਥੋਂ ਲੜ ਲੈਂਦੇ ਨੇ? ਕਿ ਉਹਨਾਂ ਨੂੰ ਤੇ ਘਰ ਆਉਣੀ ਚਾਹੀਦੀ ਨਾ, ਕਣਕ ਵੀ ਆਵੇ, ਫ੍ਰੀ ਵਾਲੀ ਆਵੇ, ਭਈ ਤੂੰ ਵੀ ਲਾਈਨ 'ਚ ਲੱਗ, ਤੇਰੇ ਵੀ ਘਰ ਕਣਕ ਆਵੇ, ਤੂੰ ਕਿੱਡਾ ਕੁ ਅਮੀਰ ਹੋ ਗਿਆ। ਪਰ ਉਹਨਾਂ ਦੇ ਘਰਾਂ 'ਚ ਨਹੀਂ ਆਉਂਦਾ, ਬਿਜ਼ਨਸਮੈਨਾਂ ਦੇ ਘਰਾਂ 'ਚ ਨਹੀਂ ਆਉਂਦਾ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਜੇ ਅਸੀਂ ਰੋਟੀ ਸੌਖੀ ਖਾ ਰਹੇ ਹਾਂ ਤੇ ਜੇ ਸਾਡੇ ਘਰ ਚੀਜ਼ਾਂ ਆਉਣ ਲੱਗ ਪਈਆਂ ਫ੍ਰੀ ਵਾਲੀਆਂ, ਤੇ ਸਾਡੀਆਂ ਅਗਲੀਆਂ ਪੀੜ੍ਹੀਆਂ ਜਿਹੜੀਆਂ ਨੇ, ਉਹਨਾਂ ਦੀ ਸੋਚ ਮੰਗਣ ਵਾਲੀ ਆਦਤ ਪੈ ਜਾਵੇਗੀ, ਉਹਨਾਂ ਦੇ DNA ਦੇ ਵਿੱਚ ਇਹ ਬੁਰੀ ਆਦਤ ਘੁਸ ਜਾਵੇਗੀ ਤੇ ਜਿਹਦੇ ਕਰਕੇ ਆਉਣ ਵਾਲੇ ਸਮੇਂ 'ਚ ਅਸੀਂ ਗਰੀਬ ਹੋ ਜਾਵਾਂਗੇ। ਕਦੀ ਵੀ ਲੋੜਵੰਦ ਭੈਣ ਭਰਾ ਆਪਣੀ ਲੋੜ ਪੂਰੀ ਕਰਨ ਤੋਂ ਬਾਅਦ ਜੇ ਫਿਰ ਵੀ ਉਹਦਾ ਆਦੀ ਬਣਿਆ ਰਹਿੰਦਾ, ਸਮਝ ਲਓ ਕਿ ਉਹ ਕਦੀ ਵੀ ਅਮੀਰ ਨਹੀਂ ਹੋ ਸਕਦਾ, ਉਹ ਹਮੇਸ਼ਾ ਗਰੀਬ ਰਹੇਗਾ, ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਗਰੀਬ ਰਹਿਣਗੀਆਂ। ਜਿਵੇਂ ਕਈ ਲੋਕ ਗੁਰੂ ਦੇ ਲੰਗਰ 'ਚ ਬੈਠੇ ਹੋਣ ਨਾ, ਉਹਦੇ 'ਚ ਮੰਨ ਲਓ 100 ਬੰਦਾ ਬੈਠਾ, 'ਚ ਦੋ ਚਾਰ ਇੱਦਾਂ ਦੇ ਹੁੰਦੇ ਆ ਜਿਹੜੇ ਰੋਟੀ ਰੱਜ ਕੇ ਖਾ ਵੀ ਲੈਣਗੇ ਨਾ, ਫਿਰ ਵੀ ਲੁਕਾ ਕੇ ਖੜਨਗੇ, ਕਿਸੇ ਡੋਲ 'ਚ ਪਾ ਕੇ, ਕਿਸੇ ਰੋਟੀਆਂ ਲੁਕਾ ਕੇ। ਉਹਨਾਂ ਦੇ ਬਲੱਡ ਦੇ ਵਿੱਚ ਗਰੀਬੀ ਵੜੀ ਹੁੰਦੀ ਆ, ਉਹਨਾਂ ਦੇ ਮਨ 'ਚ ਗਰੀਬੀ ਵੜੀ, ਦਿਮਾਗ 'ਚ ਗਰੀਬੀ ਵੜੀ ਹੁੰਦੀ ਆ। ਲੇਕਿਨ ਜਿਹੜੇ ਬਾਕੀ 99% ਲੋਕ ਬੈਠੇ ਹੁੰਦੇ ਨੇ, ਉਹ ਵਾਹਿਗੁਰੂ ਦਾ ਨਾਂ ਲੈ ਕੇ ਇੱਕ ਜਾਂ ਦੋ ਪ੍ਰਸ਼ਾਦਾ ਖਾ ਕੇ ਵਾਪਸ ਚੱਲ ਜਾਂਦੇ। ਉਹਨਾਂ ਨੂੰ ਪਤਾ ਹੈ ਕਿ ਸਾਡੇ ਕੋਲ ਮਿਲ ਜਾਣੀ ਸਾਨੂੰ, ਸਾਡੇ ਕੋਲ ਰੱਬ ਸੋਹਣੇ ਨੇ ਪ੍ਰਬੰਧ ਕੀਤਾ ਹੋਇਆ, ਜਾਂ ਸਾਡੇ ਕੋਲ ਪੈਸੇ, ਅਸੀਂ ਕਰ ਲੈਣਾ ਪ੍ਰਬੰਧ। ਇਸ ਕਰਕੇ ਸੋਚ ਦਾ ਬਹੁਤ ਵੱਡਾ ਜ਼ਰੂਰੀ ਆ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵਿਸ਼ੇ ਵੱਲ ਸੋਚਣ, ਤਾਂ ਕਿ ਸਾਡੇ ਘਰਾਂ 'ਚ ਮੁਫਤ ਵਾਲੀਆਂ ਚੀਜ਼ਾਂ ਦੀ ਆਦਤ ਨਹੀਂ, ਰੋਜ਼ਗਾਰ ਵਾਲੀ ਚੀਜ਼ਾਂ ਦੀ ਆਦਤ ਪਵੇ। ਸਾਡੇ ਬੱਚੇ ਰੋਜ਼ਗਾਰ ਮੰਗਣ ਸਰਕਾਰਾਂ ਦੇ ਕੋਲੋਂ, ਆਟਾ ਦਾਲ ਨਾ ਮੰਗਣ, ਸਗੋਂ ਆਪਣੀ ਸਰਕਾਰ ਨੂੰ ਕਹਿਣ, ਸਾਨੂੰ ਚੰਗੀਆਂ ਸਹੂਲਤਾਂ ਦੇਵੋ, ਸਾਨੂੰ ਚੰਗੀ ਪੜ੍ਹਾਈ ਦਿਓ, ਚੰਗੀ ਸਿਹਤ ਦਿਓ, ਸਾਨੂੰ ਰੋਜ਼ਗਾਰ ਦੇ ਸਾਧਨ ਦਿਓ, ਤੇ ਉਹ ਚੀਜ਼ਾਂ ਦੇ ਨਾਲ ਫਿਰ ਸਾਡੇ ਬੱਚਿਆਂ ਦੀ ਜ਼ਿੰਦਗੀ ਬਿਹਤਰ ਹੋਵੇਗੀ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਨੂੰ ਪੋਜ਼ੀਟਿਵ ਨਜ਼ਰੀਏ ਤੋਂ ਸੋਚਣ। ਮੈਂ ਤੁਹਾਡਾ ਆਪਣਾ principal Bachittar Singh Tarsikka.